ਆਮ ਆਦਮੀ ਪਾਰਟੀ ਦਾ ਪੰਜਾਬ 'ਚ ਨੁਕਸਾਨ ਤੈਅ। ਪਾਰਟੀ 'ਚੋਂ ਮੁਅੱਤਲ ਕੀਤੇ ਗਏ ਸਾਂਸਦ ਧਰਮਵੀਰ ਗਾਂਧੀ ਦਾ ਤਿੱਖਾ ਹਮਲਾ। ਗਾਂਧੀ ਨੇ ਕਿਹਾ, ਥੋਪੀ ਗਈ ਰਾਜਨੀਤੀ ਤੋਂ ਅੱਕੇ ਵਲੰਟੀਅਰਾਂ ਦੀ ਗੱਲ ਸੁਣਨਾ ਅਨੁਸ਼ਾਸਨਹੀਨਤਾ ਨਹੀਂ। ਰੱਖੜ ਪੁੰਨਿਆ ਦੀ ਸਿਆਸੀ ਕਾਨਫਰੰਸ 'ਚ ਬਾਗੀ ਧੜੇ ਦਾ ਸਮਰਥਨ ਦੇਣ ਕਾਰਨ ਧਰਮਵੀਰ ਗਾਂਧੀ ਤੇ ਹਰਿੰਦਰ ਖਾਲਸਾ ਨੂੰ ਪਾਰਟੀ ਨੇ ਕੀਤਾ ਸੀ ਮੁਅੱਤਲ।
और हमारी पार्टी को दुर्भाग्यवश सिर्फ दो साल लगे यहाँ तक पहुंचने के लिए कि आप is Kejriwal और केजरीवाल is आप। पाँच साल पूरे करके मैं आज तक राजनीति से नहीं भागा, डॉक्टरी से नहीं भागा, ना यहाँ से भागूंगा। मैं पार्टी से बिल्कुल नहीं इस्तीफा दूंगा।
पार्टी से पार्टी से क्या?
ਗੰਨੇ ਦੀ ਅਦਾਇਗੀ ਤੇ ਪਿੜਾਈ ਦੇ ਹੱਲ ਲਈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਉੱਚ ਪੱਧਰੀ ਕਮੇਟੀ। ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਦੇ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਬਾਦਲ ਨੇ ਸੁੱਟਿਆ ਪੱਤਾ। ਬਾਜਵਾ ਨੇ ਗੰਨਾ ਸੰਕਟ ਤੇ ਸੋਲਾਂ ਨਵੰਬਰ ਤੋਂ ਭੁੱਖ ਹੜਤਾਲ ਤੇ ਬੈਠਣ ਦੀ ਦਿੱਤੀ ਸੀ ਚੇਤਾਵਨੀ। ਜ਼ਮੀਨ ਪ੍ਰਾਪਤੀ ਬਿੱਲ ਤੇ ਨਵਾਂ ਆਰਡੀਨੈਂਸ ਨਹੀਂ ਲਿਆਂਦਾ ਜਾਏਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਨ ਕੀ ਬਾਤ ਵਿੱਚ ਕੀਤਾ ਐਲਾਨ। ਮੌਜੂਦਾ ਬਿੱਲ ਦੀ ਸੀਮਾ ਕੱਲ੍ਹ ਯਾਨੀ ਇਕੱਤੀ ਅਗਸਤ ਨੂੰ ਹੋ ਰਹੀ ਹੈ ਖਤਮ। ਪ੍ਰਧਾਨ ਮੰਤਰੀ ਨੇ ਕਿਹਾ, ਪੁਰਾਣੇ ਬਿੱਲ ਦੇ ਰਹਿੰਦੇ ਤੇਰਾਂ ਬਿੰਦੂ ਕੀਤੇ ਜਾਣਗੇ ਲਾਗੂ। ਸਾਬਕਾ ਕ੍ਰਿਕਟਰ ਵਿਨੋਦ ਕਾਂਬਲੀ ਅਤੇ ਉਹਨਾਂ ਦੀ ਪਤਨੀ ਤੇ ਕੁੱਟਮਾਰ ਦਾ ਕੇਸ ਦਰਜ। ਨੌਕਰਾਣੀ ਨੇ ਕਰਵਾਈ ਬਾਂਦਰਾ ਪੁਲਿਸ ਥਾਣੇ 'ਚ ਸ਼ਿਕਾਇਤ ਦਰਜ। ਤਨਖਾਹ ਮੰਗਣ ਤੇ ਕੁੱਟਮਾਰ ਕਰਕੇ ਤਿੰਨ ਦਿਨ ਤੱਕ ਘਰ 'ਚ ਬੰਦ ਰੱਖਣ ਦੇ ਇਲਜ਼ਾਮ। ਕੋਲੰਬੋ ਟੈਸਟ ਰੋਮਾਂਚਕ ਮੋੜ ਤੇ। ਤੀਜੇ ਦਿਨ ਦੀ ਖੇਡ ਖਤਮ ਹੋਣ ਤੱਕ ਭਾਰਤ ਨੇ ਤਿੰਨ ਵਿਕਟਾਂ ਗਵਾ ਕੇ ਬਣਾਈਆਂ ਇੱਕੀ ਦੌੜਾਂ। ਲੀਡ ਇੱਕ ਸੌ ਬੱਤੀ ਰਨ ਤੇ ਪਹੁੰਚੀ। ਇਸ਼ਾਂਤ ਦੇ ਪੰਜ ਵਿਕਟਾਂ ਦੇ ਸਪੈਲ ਦੇ ਆਸਰੇ ਸ਼੍ਰੀਲੰਕਾ ਨੂੰ ਪਹਿਲੀ ਪਾਰੀ 'ਚ ਦੋ ਸੌ ਇੱਕ ਦੌੜਾਂ ਤੇ ਨਿਪਟਾਇਆ।